ਬੀਤੇ ਦਿਨੀ ਪੰਜਾਬ ਦੇ ਵਿੱਚ ਜੋ ਭਾਰੀ ਹੜ੍ਹ ਆਏ ਨੇ, ਉਹਨਾਂ ਦੇ ਵਿੱਚ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ। ਤੋਂ ਬਾਅਦ ਜਾ ਕੇ ਲਗਾਤਾਰ ਸੰਸਥਾਵਾਂ, ਪੰਜਾਬ ਸਰਕਾਰ ਵੱਲੋਂ ਵੀ ਦਾਅਵੇ ਕੀਤੇ ਜਾ ਰਹੇ ਨੇ ਕਿ ਅਸੀਂ ਪਿੰਡਾਂ ਦੇ ਵਿੱਚ ਹਰ ਤਰੀਕੇ ਦੀ ਮਦਦ ਕਰ ਰਹੇ ਹਾਂ, ਪਰ ਪੰਜਾਬ ਉਹ ਧਰਤੀ ਹੈ ਗੁਰੂਆਂ ਪੀਰਾਂ ਪੈਗੰਬਰਾਂ ਦੀ, ਜਿੱਥੇ ਕਿ ਜਦੋਂ ਵੀ ਪੰਜਾਬ ਨੂੰ ਡੇਗਣ ਦੀ ਕੋਸ਼ਿਸ਼ ਕੀਤੀ ਗਈ ਹੈ, ਭਾਵੇਂ ਕਿਸੇ ਤਰੀਕੇ ਦੇ ਨਾਲ ਵੀ, ਤਾਂ ਪੰਜਾਬ ਮੁੜ ਤੋਂ ਖੜਾ ਹੋਇਆ। ਤਾਂ ਇਸੇ ਨੂੰ ਲੈ ਕੇ ਪੰਜਾਬ ਦੇ ਚੋਂ ਹੜ੍ਹ ਆਏ ਨੇ, ਕਾਫੀ ਪੰਜਾਬੀ ਗਾਇਕਾਂ ਨੇ, ਸਮਾਜ ਸੇਵੀ ਸੰਸਥਾ ਨੇ ਆਣ ਕੇ ਮਦਦ ਕੀਤੀ ਹੈ। ਇਸ ਨੂੰ ਲੈ ਕੇ ਨਿਊ ਚੰਡੀਗੜ੍ਹ ਇਲਾਕੇ ਦੇ ਬਲਾਕ ਮਾਜਰੀ ਗੁਰਦੁਆਰਾ ਸਾਹਿਬ ਤੋਂ ਲੋਕ ਹਿੱਤ ਮਿਸ਼ਨ ਦੇ ਮੈਂਬਰਾਂ ਵੱਲੋਂ ਤੇ ਇਲਾਕੇ ਸੰਗਤਾਂ ਦੇ ਸਹਿਯੋਗ ਦੇ ਨਾਲ ਕਾਫੀ ਰਸਦਾਂ ਜਿਹੜੀਆਂ ਉਹਨਾਂ ਹੜ੍ਹ ਪ੍ਰਭਾਵਿਤ ਪਿੰਡਾਂ ਵਿੱਚ ਪਹੁੰਚਾਈਆਂ ਨੇ। ਇਸ ਨੂੰ ਲੈ ਕੇ ਹੁਣ ਫਿਰ ਜਿਹੜੀਆਂ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਵਿੱਚ ਕਿੱਟਾਂ ਬਣਾ ਕੇ ਸਮਾਨ ਜਿਹੜਾ ਭੇਜਿਆ ਜਾ ਰਿਹਾ। ਸਾਡੇ ਨਾਲ ਲੋਕ ਹਿੱਤ ਮਿਸ਼ਨ ਦੇ ਮੈਂਬਰ ਨੇ ਸ਼ੰਟੂ ਜੀ। ਅ, ਕਾਫੀ ਵੱਡਾ ਨੁਕਸਾਨ ਹੋਇਆ ਪੰਜਾਬ ਦਾ, ਪਰ ਪੰਜਾਬ ਨੂੰ ਇਹ ਕਿਹਾ ਜਾਂਦਾ ਕਿ ਜਦੋਂ ਜਦੋਂ ਵੀ ਅ, ਕਿਤੇ ਡਿੱਗਣ ਦੀ ਕੋਸ਼ਿਸ਼ ਕੀਤੀ ਗਈ ਹੈ ਜਾਂ ਇਸ ਤਰੀਕੇ ਦੀ ਹੜ੍ਹ ਆਏ ਨੇ, ਭੂਚਾਲ ਆਇਆ, ਤਾਂ ਪੰਜਾਬ ਮੁੜ ਤੋਂ ਡਬਲ ਉੱਭਰ ਕੇ ਆਇਆ ਹੈ। ਤਾਂ ਇਸ ਵਾਰੀ ਜੋ ਨੁਕਸਾਨ ਹੋਇਆ, ਤੁਸੀਂ ਤਾਂ ਮੌਕੇ ਸਥਿਤੀ ਵੀ ਦੇਖੀ ਹੈ, ਕਿਸ ਤਰੀਕੇ ਦੇ ਹਾਲਾਤ ਸੀ ਉਸ ਜਗ੍ਹਾ ਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਜੀ ਜੀ, ਗੱਲ ਇਦਾਂ ਹੈ ਵੀ ਜਿਹੜੇ ਇਹ ਹੜ੍ਹ ਆਏ ਨੇ ਨਾ, ਇਹਦੇ ਨਾਲ ਬਹੁਤ ਵੱਡਾ ਨੁਕਸਾਨ ਪੰਜਾਬ ਦਾ ਹੋਇਆ। ਕਮ ਸੇ ਕਮ ਜਿਹੜੇ ਆਪਣੇ ਸਾਰੇ ਦੇ ਸਾਰੇ ਜ਼ਿਲ੍ਹੇ ਇਸ ਨੁਕਸਾਨ ਦੀ ਮਾ- ਮਾ- ਮਾਰ 'ਚ ਆਏ, ਤੇ ਉਹਦੇ ਸੰਬੰਧ 'ਚ ਸਾਡੇ ਇਲਾਕੇ ਨੇ ਵੀ ਮਤਲਬ ਬਹੁਤ ਵੱਡਾ ਜਿਹੜਾ ਸਹਿਯੋਗ ਪਾਇਆ। ਲੋਕ ਹਿੱਤ ਮਿਸ਼ਨ ਦੀ ਟੀਮ ਇੱਥੇ ਸੈਂਟਰ ਬਣਾ ਕੇ ਆਪਾਂ ਇਕੱਠੇ ਕਰਿਆ ਸਮਾਨ ਤੇ ਲਗਾਤਾਰ ਆਪਾਂ ਉੱਥੇ ਵੰਡ ਕੇ ਆਏ ਹਾਂ। ਪਹਿਲਾਂ ਹਰੀਕੇ ਪੱਤਣ ਗਏ, ਫਿਰ ਅਸੀਂ ਫਾਜ਼ਿਲਕਾ ਗਏ, ਫਿਰ ਅਸੀਂ ਰੁਕਣੇ ਵਾਲਾ ਫਿਰੋਜ਼ਪੁਰ 'ਚ ਗਏ, ਉਸ ਤੋਂ ਬਾਅਦ ਤਰਨ ਤਾਰਨ ਦੇ ਨਾਲ ਜੱਲੋ ਕੇ ਪਿੰਡਾਂ ਉੱਥੇ ਗਏ, ਤੇ ਹੁਣ ਦੁਬਾਰਾ ਫੇਰ ਜਿਹੜਾ ਅੱਗੇ ਜਿਹੜੀ ਉਹ ਹੈਗੀ ਮਤਲਬ ਬਣਾਈਆਂ ਹੋਈਆਂ ਹੁਣ ਕਿੱਟਾਂ ਦੁਬਾਰਾ ਉੱਥੇ ਪਤਾ ਕਰਕੇ ਵੀ ਉਹ ਉੱਥੇ ਪਹੁੰਚਾਈ ਹੈ। ਆਪਣਾ ਮੇਨ ਮਕਸਦ ਸਾਡੀ ਸਾਰੀ ਟੀਮ ਦਾ ਇਹ ਹੈ ਵੀ ਜਿਹੜਾ ਵੀ ਸਮਾਨ ਸਾਡੇ ਕੋਲ ਪਿਆ ਹੈ, ਉਹ ਹਰ ਘਰ 'ਚ ਜਾਵੇ, ਕਿਸੇ ਦੇ ਮੂੰਹ 'ਚ ਪਵੇ, ਜਿਹੜਾ ਸਮਾਨ ਆ ਉਹ ਬੇਅਰਥ ਨਾ ਜਾਵੇ। ਇਹ ਇਹ ਚੀਜ਼ ਨੂੰ ਮਤਲਬ ਮਿਸ਼ਨ ਮੰਨ ਕੇ ਚੱਲ ਰਿਹਾ ਵੀ ਕੋਈ ਵੀ ਜਿਹੜੀ ਬਰਬਾਦੀ ਨਾ ਕਿਸੇ ਅਨਾਜ ਦੀ ਹੋਵੇ, ਉਹ ਹਰ ਘਰ 'ਚ ਪਹੁੰਚੇ। ਜਿੱਥੇ ਜਿੱਥੇ ਆਪਾਂ ਜਾਂਦੇ ਹਾਂ, ਸਾਰੀ ਟੀਮ ਸਾਡੀ ਨਾਲ ਜਾਂਦੀ ਹੈ। ਇਹ ਵੀ ਗੱਲ ਹੈ ਵੀ ਨਾਲ ਇਕੱਲੇ ਇਕੱਲੇ ਘਰ 'ਚ ਅਸੀਂ ਮਤਲਬ ਬੰਦਿਆਂ ਨੂੰ ਲਿਸਟਾਂ ਬਣਾ ਕੇ ਉਹਨਾਂ ਕੋਲ ਪਹੁੰਚਦੀਆਂ ਕਰੀਆਂ। ਜਿਹੜੀ ਰਹੀ ਗੱਲ ਪੰਜਾਬ ਨਾਲ, ਪੰਜਾਬ ਅੱਜ ਖੜ ਗਿਆ। ਦੇਖੋ, ਨਹੀਂ ਜਿਹੜੇ ਹਾਲਾਤ ਤੇ ਜਿਵੇਂ ਪਾਣੀ ਆਇਆ, ਇਦਾਂ ਦਾ ਪਾਣੀ ਨਹੀਂ ਆਉਂਦਾ। ਇਹ ਇਹ ਵੀ ਇੱਕ ਮਤਲਬ ਸਰਕਾਰ ਦੀ ਸਾਜ਼ਿਸ਼ ਹੈ ਵੀ ਇੰਨਾ ਪਾਣੀ ਦਸ ਪੰਦਰਾਂ ਪੰਦਰਾਂ ਵੀਹ ਵੀਹ ਫੁੱਟ ਪਾਣੀ ਆ ਜਾਣਾ, ਇਹ ਕਦੇ ਹੜ੍ਹਾਂ ਇੰਨੇ ਹੜ੍ਹ ਨਹੀਂ ਆਉਂਦੇ। ਇਹਦਾ ਪਾਣੀ ਛੱਡਿਆ ਗਿਆ, ਜੇ ਪਾਣੀ ਜ਼ਿਆਦਾ ਛੱਡਿਆ ਗਿਆ ਤਾਂ ਹੀ ਜਿਹੜਾ ਮਾਧੋਪੁਰ ਵਾਲਾ ਬੰਨ੍ਹ ਟੁੱਟਿਆ। ਦੇਖੋ, ਇਹ ਸਾਰੀਆਂ ਚੀਜ਼ਾਂ ਪੰਜਾਬ ਨੂੰ ਬਰਬਾਦ ਕਰਨ ਵਾਸਤੇ ਇਹਨਾਂ ਨੇ ਕਰੀਆਂ, ਲੇਕਿਨ ਪੰਜਾਬ ਪੰਜਾਬ ਨਾਲ ਖੜ ਗਿਆ। ਉਹ ਜਿਹੜੇ ਲੋਕ ਉੱਠ ਖੜੇ, ਲੇਕਿਨ ਉਹ ਫਸਲਾਂ ਬਰਬਾਦ ਹੋ ਗਈਆਂ। ਲੋਕਾਂ ਨੇ ਪੈਸੇ ਲਾਏ, ਵੀਹ ਤੀਹ ਤੀਹ ਹਜ਼ਾਰ ਰੁਪਇਆ ਘੱਟੋ ਘੱਟ ਇੱਕ ਫਸਲ ਨੂੰ ਤਿਆਰ ਕਰਨੇ ਪਰ ਖਰਚਾ ਆਉਂਦਾ, ਉਹ ਵੀ ਗਿਆ। ਜਿਹੜੀ ਆਉਣ ਵਾਲੀ ਫਸਲ ਦੇ ਪੈਸੇ ਤੇ ਉਹ ਵੀ ਗਏ। ਸਰਕਾਰ ਕਹਿੰਦੀ ਵੀ ਛੇ ਮਹੀਨੇ ਬਾਅਦ ਵਿਆਜ ਦੇ ਦਿਓ। ਛੇ ਤੁਸੀਂ ਵਿਆਜ ਮਾਫ ਕਿਉਂ ਨਹੀਂ ਕਰਦੇ ਉਹਨਾਂ ਦਾ ਵਿਆਜ? ਹੁਣ ਅਗਲੇ ਕਿਹੜਾ ਤੁਸੀਂ ਫਸਲ, ਅਗਲੀ ਫਸਲ ਦੀ ਕੋਈ ਉਮੀਦ ਨਹੀਂ ਹਾਲੇ ਤੱਕ ਵੀ ਕੋਈ ਆਊਗੀ। ਹੁਣ ਜਿਹੜੀ ਹੁਣ ਲੋਕਾਂ ਨੂੰ ਅਪੀਲ ਹੈ ਸਾਡੀ ਸਾਰੀ ਟੀਮ ਦੀ ਵੀ ਜਿਹੜਾ ਹੁਣ ਆਉਣ ਵਾਲਾ ਟਾਈਮ ਆ, ਉਹਦੇ 'ਚ ਉਹਨਾਂ ਨੂੰ ਡੀਜ਼ਲ ਦੀ ਲੋੜ ਪੈਣੀ ਹੈ, ਰੇਹ ਦੀ ਲੋੜ ਪੈਣੀ ਹੈ, ਦਵਾਈਆਂ ਦੀ ਲੋੜ ਪੈਣੀ ਹੈ ਜਿਹੜੀ ਫਸਲਾਂ ਪਰ, ਉਹ ਵੀ ਜੇ ਜਿਹੜੀ ਹਲੇ ਫਸਲ ਤਿਆਰ ਹੋਣੀ ਹੈ, ਤਾਂ ਕਹਿੰਦਾ ਖੇਤ ਤਿਆਰ ਹੋਣੇ ਆ ਨਾ, ਤਾਂ ਜਾ ਕੇ ਫਸਲ ਹੋਣੀ ਹੈ। ਸੋ ਐਂ ਤਾਂ ਸਰਕਾਰ ਨੇ ਵੀ ਅੱਜ ਕਿਹਾ ਵੀ ਅਸੀਂ ਉਹਨਾਂ ਨੂੰ ਮਤਲਬ ਬੀਜ ਦੇਵਾਂਗੇ, ਇਹ ਤਾਂ ਕਹਿਣ ਦੀਆਂ ਗੱਲਾਂ, ਐਂ ਤਾਂ ਵੀਹ ਹਜ਼ਾਰ ਵੀ ਕਿਹਾ ਉਹਨਾਂ ਨੇ ਦੇਵਾਂਗੇ, ਪਰ ਉਹ ਦੇਣੀਆਂ ਨਹੀਂ ਦੇਣੀਆਂ ਬਾਅਦ ਦੀਆਂ ਗੱਲਾਂ। ਜਿਹੜੀ ਹਾਲੇ ਜਿਹੜੀ ਆਮ ਲੋਕਾਂ ਨੂੰ ਇਹ ਮੰਨ ਕੇ ਚੱਲਣਾ ਪਊਗਾ ਵੀ ਜਿਹੜਾ ਆਉਣ ਵਾਲਾ ਟਾਈਮ ਵੀ ਹੈ ਨਾ, ਉਹ ਤੁਹਾਨੂੰ ਆਪਣੇ ਲੋਕਾਂ ਨਾਲ ਆਪ ਖੜਨਾ ਪੈਣਾ।
ਬਿਲਕੁਲ, ਤੁਸੀਂ ਦੇਖੋ ਕਿ ਹੋਰ ਵੀ ਮੈਂਬਰ ਨੇ। ਭਗਤ ਜੀ, ਜਿਸ ਤਰੀਕੇ ਨਾਲ ਹੜ੍ਹ ਦਾ ਪਾਣੀ ਘਟ ਗਿਆ, ਪਰ ਉਸ ਤੋਂ ਬਾਅਦ ਹੁਣ ਬਿਮਾਰੀਆਂ ਵੀ ਪੈਦਾ ਹੋਣੀਆਂ ਨੇ, ਮੈਡੀਸਨ ਦੀ ਕਿੰਨੀ ਕੁ ਲੋੜ ਹੈ, ਕਿੰਨੀ ਕੁ ਸਰਕਾਰ ਸਾਥ ਦੇ ਰਹੀ ਹੈ, ਸਮਾਜ ਸੰਸਥਾਵਾਂ ਕਿੰਨਾ ਕੁ ਮੈਡੀਸਨ ਪਹੁੰਚਾ ਰਹੀ? ਤੁਸੀਂ ਮੌਕੇ 'ਤੇ ਜਾ ਕੇ ਵੀ ਆਏ ਹੋ, ਕਈ ਇਲਾਕੇ ਦਾ ਦੌਰਾ ਕੀਤਾ।
ਤੇ ਜੀ ਜੀ ਦੇਖੋ, ਅਸੀਂ ਜੋ ਇੱਥੋਂ ਲੋਕ ਹਿੱਤ ਮਿਸ਼ਨ ਬਲਾਕ ਮਾਜਰੀ ਤੋਂ ਇਹ ਸੇਵਾ ਦਾ ਚੱਲ ਜੋ ਕੁੰਭ ਚੱਲ ਰਿਹਾ ਹੈ, ਇਸ ਵਿੱਚ ਅਸੀਂ ਜੋ ਘਰ ਦਾ ਰਸੋਈ ਦਾ ਸਾਰਾ ਸਮਾਨ, ਨਾਲ ਕੱਪੜੇ ਅਤੇ ਮੈਡੀਕਲ ਕਿੱਟਾਂ ਵੀ ਲਿਜਾ ਕੇ ਡਾਕਟਰਾਂ ਦੀ ਟੀਮ ਨਾਲ ਜਾਂਦੀ ਹੈ। ਤਕਰੀਬਨ ਜਿਹੜੀ ਸਾਰੀ ਦਵਾਈ ਜੋ ਜਨਰਲ ਦਵਾਈ ਹੈ, ਟੱਟੀਆਂ ਦੀ, ਉਲਟੀਆਂ ਦੀ, ਤਾਂ ਆਪਣਾ ਤੁਸੀਂ ਲਾਓ ਮੱਛਰ ਤੋਂ, ਅਤੇ ਸਾਰੇ ਜਿਹੜੇ ਜੋ ਦਵਾਈ ਦੀ ਲੋੜ ਹੈ ਉਹ ਵੀ ਅਸੀਂ ਦੇ ਰਹੇ ਹਾਂ। ਅਤੇ ਉੱਥੇ ਜਾ ਕੇ ਲੋਕਾਂ ਦਾ ਹਾਲ ਦੇਖ ਰਹੇ ਹਾਂ, ਲੋਕ ਦੱਸ ਰਹੇ ਵੀ ਅਸੀਂ ਇੱਕ ਜਿਹੜਾ ਪਾਣੀ ਆਇਆ ਅਸੀਂ ਬੜੀਆਂ ਮਿੰਨਤਾਂ ਕਰਦੇ ਰਹੇ ਵੀ ਪਾਣੀ ਛੱਡ ਦਿਓ, ਬਾਰਿਸ਼ ਹੋ ਰਹੀ ਹੈ, ਪਰ ਸਰਕਾਰ ਨੇ ਜਾਣ ਕੇ ਛੱਡਿਆ ਨਹੀਂ। ਇੱਕ ਸੋਚੀ ਸਮਝੀ ਸਾਜ਼ਿਸ਼ ਹੈ। ਔਰ ਸਾਨੂੰ ਸਭ ਤੋਂ ਵੱਡਾ ਲੱਗਿਆ ਸਰਕਾਰਾਂ ਧੱਕਾ ਕਿਵੇਂ ਕਰਦੀਆਂ। ਇਹ ਕੋਈ ਅੱਜ ਵਾਲੀ ਸਰਕਾਰ ਨਹੀਂ, ਸਾਰੀਆਂ ਸਰਕਾਰਾਂ ਨੂੰ ਆਪਾਂ ਵਿੱਚ ਲੈਂਦੇ। ਦੇਖੋ, ਉਹਨਾਂ ਦੀਆਂ ਜ਼ਮੀਨਾਂ ਵਿੱਚ ਹੀ ਬੰਨ੍ਹ ਬਣਾਏ ਹੋਏ, ਉਹਨਾਂ ਨੂੰ ਕੋਈ ਪੈਸਾ ਨਹੀਂ ਮਿਲਿਆ, ਉਹਨਾਂ ਦੀ ਜ਼ਮੀਨ 'ਚੋਂ ਹੀ ਪਾਣੀ ਜਾ ਰਿਹਾ, ਉਹਨਾਂ ਨੂੰ ਕੋਈ ਮੁਆਵਜ਼ਾ ਤਾਂ ਕੀ ਮਿਲਣਾ, ਉਹਨਾਂ ਨੂੰ ਕੋਈ ਪੈਸਾ ਨਹੀਂ ਦਿੱਤਾ। ਅੱਜ ਉਹਨਾਂ ਦੀਆਂ ਅਸੀਂ ਗਏ ਸੀ ਜੱਲੋਕੇ ਪਿੰਡ, ਜੋ ਕਿ ਪੱਟੀ ਦੀ ਹਲਕੇ 'ਚ ਪੈਂਦਾ ਤਰਨਤਾਰਨ ਜ਼ਿਲ੍ਹੇ ਦਾ, ਉੱਥੇ ਪਿੰਡ ਵਿੱਚ ਗਿਆਰਾਂ ਸੌ ਪੰਜਾਹ ਏਕੜ ਜ਼ਮੀਨ ਹੈ ਜਿਹੜੀ ਕਿ ਉਹਨਾਂ ਦੀ ਸਾਰੀ ਦੀ ਸਾਰੀ ਖਤਮ ਹੋ ਗਈ ਅਤੇ ਅੱਜ ਵੀ ਮਤਲਬ ਉੱਥੇ ਪਾਣੀ ਚੱਲ ਰਿਹਾ। ਸਰਕਾਰ ਨੇ ਕਿਹਾ ਤੁਹਾਡਾ ਰੇਤਾ ਤੁਹਾਡਾ ਖੇਤ, ਪਰ ਦੋ ਮਹੀਨੇ ਦਾ ਟਾਈਮ ਦਿੱਤਾ ਹੈ, ਦੋ ਮਹੀਨੇ ਤਾਂ ਉੱਥੇ ਪਾਣੀ ਹੀ ਨਹੀਂ ਮੁੱਕਣਾ ਹੈ। ਅਸੀਂ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ, ਜੋ ਸਰਕਾਰ ਐਲਾਨ ਕਰਦੀ ਹੈ ਸੋਚ ਸਮਝ ਕੇ ਕਰੇ। ਦੇਖੋ, ਕੋਈ ਨਿਆਣਾ ਤਾਂ ਹੈ ਨਹੀਂ, ਐਡੇ ਐਡੇ ਇੰਜੀਨੀਅਰ ਬੈਠੇ ਸਰਕਾਰਾਂ ਵਿੱਚ, ਜੋ ਉਹਨਾਂ ਦਾ ਰੇਤਾ ਹੈ ਉਸ ਦਾ ਖੁੱਲ੍ਹਾ ਟਾਈਮ ਹੋਣਾ ਚਾਹੀਦਾ, ਜਦੋਂ ਤੱਕ ਰੇਤਾ ਨਹੀਂ ਮੁੱਕਦਾ ਜ਼ਿਮੀਂਦਾਰ ਆਪ ਵੇਚੇ, ਨਾ ਕੋਈ ਠੇਕੇਦਾਰ ਆਵੇ। ਉੱਥੇ ਦੱਸਦੇ ਸੀ ਯੂਨੀਅਨ ਵਾਲੇ, ਉਗਰਾਹਾਂ ਯੂਨੀਅਨ ਆਈ ਸੀ ਉੱਥੇ, ਕਿ ਸਾਨੂੰ ਜੋ ਰੇਤਾ ਚੱਕਣ ਲਾਉਂਦੇ ਠੇਕੇਦਾਰ ਵਿੱਚ ਵੜ ਜਾਂਦੇ ਆ ਕੇ, ਸਰਕਾਰ ਦੀ ਮਿਲੀ ਭੁਗਤ ਹੁੰਦੀ ਆ। ਸਾਡਾ ਮਤਲਬ ਸਾਨੂੰ ਹਜ਼ਾਰ ਰੁਪਏ ਦਿੰਦੇ, ਅੱਗੇ ਤਿੰਨ ਹਜ਼ਾਰ ਨੂੰ ਵੇਚ ਰਹੇ। ਸੋ ਇਹ ਵੀ ਇੱਕ ਬਹੁਤ ਵੱਡੀ ਉਹ ਹੈ। ਅਸੀਂ ਇਹ ਵੀ ਮਤਲਬ ਕਿ ਉੱਥੇ ਗੱਲ ਕਰਕੇ ਆਏ ਸੀ, ਆਪਣੇ ਲੋਕ ਇੱਥੇ ਮਿਸ਼ਨ ਵੱਲੋਂ ਵੀ ਭਰੋਸਾ ਦਵਾਇਆ, ਉੱਥੇ ਆਪਣਾ ਕਿਸਾਨ ਯੂਨੀਅਨ ਉਗਰਾਹਾਂ ਦੀ ਟੀਮ ਆਈ ਹੋਈ ਸੀ ਕਿ ਅਸੀਂ ਰੇਤਾ ਆਪ ਚੁਕਾਵਾਂਗੇ, ਭਾਵੇਂ ਇਸ ਵਾਸਤੇ ਸਾਨੂੰ ਇੱਕ ਵਾਰ ਹੋਰ ਲੰਬਾ ਸੰਘਰਸ਼ ਕਰਾਂਗੇ। ਸੋ ਇਸ ਤਰ੍ਹਾਂ
ਇੱਕ ਜੋ ਹਾਲਾਤ ਤੁਸੀਂ ਦੇਖੇ ਨੇ, ਹਾਲਾਤ ਦੇਖ ਕੇ ਜਿਨ੍ਹਾਂ ਕੋਲ ਪੰਜਾਹ ਪੰਜਾਹ ਏਕੜ ਜ਼ਮੀਨ ਸੀ, ਸੌ ਸੌ ਏਕੜ ਜ਼ਮੀਨ ਸੀ, ਉਹ ਝੁੱਗੀ ਝੌਂਪੜੀ 'ਚ ਟਾਈਮ ਕੱਟ ਰਹੇ ਨੇ। ਕਿਵੇਂ ਅੱਖਾਂ ਦੇ ਵਿੱਚ ਦੇਖਣ ਕੇ ਹੰਝੂ ਆਏ ਨੇ, ਕਿਉਂਕਿ ਛੋਟੇ ਬੱਚੇ, ਬਜ਼ੁਰਗ, ਪਸ਼ੂ ਜਿਹੜੇ ਬੇਜ਼ੁਬਾਨ ਨੇ, ਬੋਲ ਨਹੀਂ ਸਕਦੇ, ਉਹਨਾਂ ਦਾ ਕਿੰਨਾ ਕੁ ਬੁਰਾ ਹਾਲ ਦੇਖ ਕੇ ਆਏ?
ਦੇਖੋ, ਅਸੀਂ ਸਾਰੇ ਪੁੱਛਿਆ ਸੀ ਉੱਥੇ ਵੀ ਸਾਰੇ ਘਰਾਂ ਨੂੰ ਕਿੱਟਾਂ ਦੇਣੀਆਂ ਸੀ। ਇੱਕ ਸਾਨੂੰ ਉੱਥੇ ਬੰਦਾ ਮਿਲਿਆ ਜਿਸ ਦੇ ਕਿ ਸੱਤਰ ਕਿੱਲੇ 'ਚ ਪੈਲੀ ਸੀ, ਸੱਤਰ ਕਿੱਲੇ ਤੇ ਖਤਮ ਹੋ ਗਏ। ਅਸੀਂ ਉਸਨੂੰ ਪੁੱਛਿਆ ਸਾਨੂੰ ਕਿਆ ਲੋੜ ਹੈ, ਉਹ ਕਹਿੰਦਾ ਅਸੀਂ ਤਾਂ ਵੰਡਦੇ ਸੀ ਲੋਕਾਂ ਨੂੰ, ਅੱਜ ਅਸੀਂ ਕਿਵੇਂ ਮੰਗ ਲਈਏ ਸਾਤੋਂ? ਅੱਜ ਅਸੀਂ, ਮੈਂ ਕਹਿੰਦਾ ਵੀ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਉੱਥੇ ਅਸੀਂ ਇਹ ਜਾ ਕੇ ਬਕਾਇਦਾ ਦੇਖਿਆ ਉਹਨਾਂ ਲੋਕਾਂ ਦਾ ਸਬਰ, ਔਰ ਉਹਨਾਂ ਲੋਕਾਂ ਨੇ ਇਹ ਵੀ ਗੱਲ ਕਰੀ ਕਿ ਅਸੀਂ ਪੱਕੇ ਘਰ ਵੀ ਤਾਂ ਹੀ ਨਹੀਂ ਬਣਾ ਰਹੇ ਕਿ ਸਾਡਾ ਤਾਂ ਪਾਣੀ ਮਾਰ ਹਰ ਸਾਲ ਚੱਲਦਾ ਏ। ਇਹੀ ਕਿਤੇ ਜੋ ਉਹਨਾਂ ਦੀ ਹਾਲਤ ਹੋਈ ਹੈ, ਸਾਡੀ ਉਰੇ ਨਿਊ ਚੰਡੀਗੜ੍ਹ 'ਚ ਹੋ ਜਾਂਦਾ, ਸ਼ਾਇਦ ਸਾਡੇ ਬਹੁਤ ਲੋਕ ਅਟੈਕ ਨਾਲ ਮਰ ਜਾਂਦੇ, ਕਿਉਂਕਿ ਸੱਤਰ ਕਿੱਲੇ ਪੈਲੀ ਜੇ ਆਪਾਂ ਵੀਹ ਹਜ਼ਾਰ ਵੀ ਲਾਉਂਦੇ, ਚੌਦਾਂ ਲੱਖ ਰੁਪਈਆ ਖਰਚਾ ਖਰਚਾ ਹੁੰਦਾ ਹੈ। ਇੱਕ ਜ਼ਿਮੀਂਦਾਰ ਨੂੰ ਚੌਦਾਂ ਲੱਖ ਰੁਪਈਆ ਫਸਲ ਤੇ ਕਦੋਂ ਪੂਰਾ ਕਰ ਸਕਦਾ? ਅੱਗੇ ਕੁਝ ਦਿਖ ਨਹੀਂ ਰਿਹਾ। ਦੇਖੋ, ਜੀਰੀ ਤਾਂ ਗਈ, ਕਣਕ ਵੀ ਨਹੀਂ ਹੋਣੀ ਹੈ। ਐਡਾ ਜਿਹੜਾ ਰੇਤਾ ਇੰਨਾ ਚੱਕ ਕੇ ਆਪਾਂ ਕਹਿੰਦੇ ਰੇਤਾ ਵੇਚ ਦੂੰ, ਰੇਤਾ ਵੀ ਕੌਣ ਖਰੀਦੂਗਾ ਇੰਨਾ? ਬਹੁਤ ਵੱਡੀ ਸਮੱਸਿਆ ਹੈ, ਪਰ ਆਪਾਂ ਅਰਦਾਸ ਕਰਦੇ ਹਾਂ ਮਹਾਰਾਜ ਅੱਗੇ, ਜੋ ਉਹਨਾਂ ਨੇ ਬਿਪਤਾ ਪਾਈ ਹੈ ਉਹੀ ਸਹਾਈ ਹੋਣਗੇ।
ਹਾਂ ਬਿਲਕੁਲ। ਤੁਸੀਂ ਦੇਖੋ, ਰਵਿੰਦਰ ਜੀ ਸਾਡੇ ਨਾਲ ਨੇ। ਰਵਿੰਦਰ ਜੀ, ਪਿਛਲੇ ਦਿਨ ਵੀ ਕਾਫੀ ਤੁਸੀਂ ਟਰੱਕ ਲੈ ਕੇ ਗਏ ਹੋ ਰਸਦਾਂ ਦੀ, ਤਾਂ ਹੁਣ ਵੀ ਲੈ ਕੇ ਜਾ ਰਹੇ ਹੋ। ਅੱਗੇ ਦੱਸਿਆ ਕਿ ਬੀਜ ਦੀ ਤੇ ਨਾਲ ਡੀਜ਼ਲ ਦੀ ਵੀ ਸੇਵਾ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ ਮਿਸ਼ਨ ਵੱਲੋਂ, ਤਾਂ ਕਿਸ ਤਰੀਕੇ ਦੇ ਇਲਾਕੇ ਦੀ ਸੰਗਤਾਂ ਦਾ ਸਹਿਯੋਗ ਮਿਲ ਰਿਹਾ ਹੈ?
ਅ, ਦੇਖੋ, ਸੰਗਤਾਂ ਦਾ ਸਹਿਯੋਗ ਤਾਂ ਹਰ ਪਾਸਿਓਂ ਪੂਰਾ, ਪੰਜਾਬ ਵੀ, ਪੰਜਾਬ ਤੋਂ ਬਾਹਰੋਂ ਵੀ ਚਲੋ ਜੋ ਆ ਕੇ ਸੇਵਾ ਨਿਭਾ ਰਹੇ ਨੇ। ਹਾਲਾਤ ਜੋ ਗਰਾਊਂਡ ਲੈਵਲ 'ਤੇ ਅਸੀਂ ਗਏ ਹਾਂ, ਬਹੁਤ ਹੀ ਬਦਤਰ ਹੈ। ਅਜੇ ਪਾਣੀ ਖੜ੍ਹਾ, ਮੁਸ਼ਕ ਮਾਰ ਰਿਹਾ। ਦੇਖੋ, ਪਹਿਲੇ ਪੜਾਅ ਦੇ ਵਿੱਚ ਅਸੀਂ ਹੁਣ ਤੀਜੇ ਗੇੜ ਵਿੱਚ ਜਾ ਰਹੇ ਹਾਂ। ਪਹਿਲਾਂ ਤਾਂ ਥਾਂ ਥਾਂ ਅਸੀਂ ਬਾਰਡਰ ਦੇ ਪਿੰਡਾਂ ਵਿੱਚ, ਕਿਉਂਕਿ ਬਾਹਰ ਕਈ ਬੰਨਾਂ 'ਤੇ ਲੈ ਕੇ ਜਾਂਦੇ ਨੇ ਜਿਨ੍ਹਾਂ ਨੂੰ ਨਹੀਂ ਜਾਣਕਾਰੀ, ਬਾ- ਬਾਹਰੋਂ ਆਉਂਦੇ ਨੇ। ਅਸੀਂ ਪਿੰਡਾਂ ਦੇ ਵਿੱਚ ਘਰ ਘਰ ਪਹੁੰਚ ਕੇ ਜਿੱਥੇ ਹਾਲਾਤ ਡੁੱਬੇ ਹੋਏ ਨੇ, ਜਿਨ੍ਹਾਂ ਪਿੰਡਾਂ ਦੀ ਬਿਲਕੁਲ ਹੀ ਜ਼ਮੀਨ ਡੁੱਬ ਚੁੱਕੀ ਹੈ, ਉੱਥੇ ਭਾਵੇਂ ਜ਼ਿਮੀਂਦਾਰ ਨੇ, ਭਾਵੇਂ ਲੋੜਵੰਦ ਹੋਰ ਦੂਜੇ ਪਰਿਵਾਰ ਨੇ, ਉਹ ਸਾਰਿਆਂ ਨੂੰ ਪਹਿਲਾਂ ਤਾਂ ਰਾਸ਼ਨ ਮੁਹੱਈਆ ਕਰਵਾਇਆ। ਹੁਣ ਵੀ ਅਸੀਂ ਤੀਜੇ ਗੇੜ ਵਿੱਚ ਕੱਲ੍ਹ ਨੂੰ ਫਿਰ ਦੁਬਾਰਾ ਲੈ ਕੇ ਜਾ ਰਹੇ ਹਾਂ। ਇਸ ਦੇ ਨਾਲ ਨਾਲ ਹਜੇ ਖੇਤਾਂ ਦੀ ਸਫਾਈ ਹੈ ਅਤੇ ਉਹਨਾਂ ਦੇ ਮਕਾਨ ਬਣਨੇ ਨੇ, ਦੁਬਾਰੇ ਜਿਹੜੀ ਫਸਲ ਹੈ ਉਹ ਬੀਜੀ ਜਾਣੀ ਹੈ ਕਣਕ ਦੀ। ਪਰ ਜਿੱਥੋਂ ਤੱਕ ਤਾਂ ਸੰਸਥਾਵਾਂ ਦਾ ਸਵਾਲ ਹੈ, ਚਲੋ ਆਪਣੇ ਪੱਧਰ 'ਤੇ ਸਮਾਜ ਦਰਦੀ ਪੰਜਾਬ ਦੇ ਵਿੱਚ, ਕਿਉਂਕਿ ਉਹ ਤਾਂ ਪੂਰੇ ਸੰਸਾਰ ਨੂੰ ਸੰਭਾਲਦੇ ਨੇ, ਅਸੀਂ ਆਪਣੇ ਘਰ ਦੀ ਰਾਖੀ ਕਰਨ ਦੇ ਤਾਂ ਯੋਗ ਮਹਾਰਾਜ ਨੇ ਕਿਰਪਾ ਕੀਤੀ ਹੈ। ਪਰ ਜੇਕਰ ਸਰਕਾਰਾਂ ਦੇ ਅਸੀਂ ਕੋਈ ਦੋਸ਼ ਨਹੀਂ ਲਗਾ ਰਹੇ। ਕੇਂਦਰ ਸਰਕਾਰ 'ਤੇ ਪਹਿਲਾ ਸਵਾਲ ਉੱਠਦਾ ਸੀ ਜਿਹੜਾ ਪਾਣੀ ਛੱਡਣ ਦਾ, ਪਰ ਜੇਕਰ ਅਸੀਂ ਸੂਬਾ ਸਰਕਾਰ ਦੀ ਗੱਲ ਕਰੀਏ, ਪਹਿਲਾਂ ਤਾਂ ਹੁਣ ਰੇਤ ਕੱਢਣ ਦੀ ਗੱਲ ਹੋਈ ਹੈ, ਜੇ ਕੋਈ ਹੁਣ ਰੇਤ ਉੱਥੇ ਕੱਢਣ ਜਾ ਰਿਹਾ, ਮਾਈਨਿੰਗ ਵਿਭਾਗ ਉੱਥੇ ਪਹੁੰਚ ਰਿਹਾ। ਦੂਜੀ ਗੱਲ, ਜਿਨ੍ਹਾਂ ਦੇ ਘਰ ਢੱਠੇ ਸੀ, ਅਜੇ ਤੱਕ ਕੋਈ ਘਰ ਨਹੀਂ ਤੇ ਸ਼ੁਰੂ ਹੋਏ। ਸਮਾਜ ਦਰਦੀ ਸੰਸਥਾਵਾਂ ਕਰਾ ਕਰ ਰਹੀਆਂ ਨੇ, ਜਿਵੇਂ ਸਾਡਾ ਲੋਕ ਹਿੱਤ ਮਿਸ਼ਨ ਕੰਮ ਕਰ ਰਿਹਾ, ਜਿਵੇਂ ਪ੍ਰਭ ਆਸਰਾ ਨਾਲ ਮਿਲ ਕੇ ਪਹਿਲਾਂ ਰੈਸਕਿਊ ਦਾ ਕੰਮ ਕੀਤਾ, ਮਿਸਲ ਸਤਲੁਜ ਵੀ, ਪੰਥ ਅਕਾਲੀ ਲਹਿਰ, ਸ਼੍ਰੋਮਣੀ ਅਕਾਲੀ ਦਲ ਮੁੜ ਸੁਰਜੀਤੀ, ਹੋਰ ਵੀ ਸਾਰੀਆਂ ਜਥੇਬੰਦੀਆਂ ਨੇ ਸਾਨੂੰ ਸਹਿਯੋਗ ਦੇ ਨਾਲ ਚੱਲਦੇ ਰਹੇ ਹਾਂ। ਪਰ ਉੱਥੇ ਜੋ ਦੇਖਿਆ ਕਿ ਘਰਾਂ ਦਾ ਕੰਮ ਉਹਨਾਂ ਨੇ ਹੁਣ ਪ੍ਰਭ ਆਸਰਾ ਨੇ ਉੱਥੇ ਸ਼ੁਰੂ ਕੀਤਾ। ਹਲੇ ਜਿਹੜੇ ਆਂਦੇ ਘਰ ਢੱਠ ਗਏ ਸੀ, ਇਹ ਇੱਕ ਸਵਾਲ ਹੈ ਤੇਜੀ ਜੀ, ਉਹ ਲੋਕ ਬਾਹਰ ਬੈਠੇ ਨੇ, ਉਹਨਾਂ ਦਾ ਤੰਬੂਆਂ ਦਾ ਪ੍ਰਬੰਧ ਕਰਕੇ ਗਏ ਨੇ ਅੱਜ ਇਹ, ਉਹ ਬੈਠਣ ਕਿੱਥੇ? ਕੀ ਸਰਕਾਰ ਨੇ ਉਹਨਾਂ ਦਾ ਸਿਰ ਢੱਕਣ ਨਹੀਂ ਸੀ ਕਰਨਾ? ਜੇ ਸਰਕਾਰ ਮਕਾਨ ਨਹੀਂ ਬਣਾ ਸਕਦੀ, ਉਹਨਾਂ ਨੂੰ ਕੋਈ ਤੰਬੂ ਪ੍ਰੋਵਾਈਡ ਕਰਵਾ ਕੇ ਉਹਨਾਂ ਦੇ ਬੈਠਣ ਦਾ ਆਪਣੇ ਨਾਗਰਿਕ ਦਾ ਕੌਣ ਸੋਚੇਗਾ? ਜਿਹੜੀਆਂ ਸਾਡੇ ਵਰਗੀਆਂ ਸੰਸਥਾਵਾਂ, ਉਹਨਾਂ ਦਾ ਤਾਂ ਅਲੱਗ ਸੇਵਾ ਦਾ ਫਰਜ਼ ਹੈ, ਪਰ ਜ਼ਿੰਮੇਵਾਰੀ ਕਿਹਦੀ ਬਣਦੀ? ਸਰਕਾਰਾਂ ਦੀ। ਪਹਿਲੀ ਗੱਲ, ਉਹਨਾਂ ਦੇ ਬੈਠਣ ਦਾ ਅਜੇ ਉਹ ਪੁਨਰਵਾਸ ਨਹੀਂ। ਪਸ਼ੂ ਮਰ ਗਏ, ਲੋਕ ਲਿਜਾ ਲਿਜਾ ਕੇ ਪਸ਼ੂ ਦਾਨ ਕਰ ਰਹੇ ਨੇ, ਉਹਨਾਂ ਦੀ ਅੱਜ ਤੱਕ ਕੋਈ ਕਿਸੇ ਤਰ੍ਹਾਂ ਦੀ ਵੀ ਸਰਵੇ ਨਹੀਂ ਹੋਇਆ ਕਿੰਨਾਂ ਦੇ ਕਿੰਨੇ ਪਸ਼ੂ ਮਰ ਗਏ ਨੇ। ਅਤੇ ਇੱਕ ਹੁਣ ਬੀਜ ਦੀ ਗੱਲ ਆਈ ਹੈ, ਪੰਜ ਕਿੱਲਿਆਂ ਤੱਕ ਦੇਵਾਂਗੇ। ਜੇ ਅੱਜ ਪੰਜ ਕਿੱਲਿਆਂ ਵਾਲੇ ਦਾ ਛੋਟੇ ਦਾ ਨੁਕਸਾਨ ਹੋਇਆ, ਜਿਹਦੇ ਵੀਹ ਵੀਹ ਪੰਜਾਹ ਪੰਜਾਹ ਡੁੱਬ ਗਏ, ਉਹਦਾ ਵੀ ਵੱਡਾ ਨੁਕਸਾਨ ਹੈ, ਉਹ ਕਿਉਂ ਬਾਹਰ ਕਰ ਦਿੱਤੇ ਗਏ? ਬੀਜ ਤਾਂ ਫਿਰ ਸਾਰਿਆਂ ਨੂੰ ਲੋੜ ਹੈ। ਇਹ ਸੋ ਖਾਨਾ ਪੂਰਤੀਆਂ ਹੋ ਰਹੀਆਂ, ਉੱਥੇ ਬੀਜ ਦੀ ਘਾਟ ਨਹੀਂ ਰਹਿਣੀ, ਤੇਲ ਦੀ ਨਹੀਂ ਰਹਿਣੀ। ਭਾਵੇਂ ਸਮਾਜ ਦਰਦੀ ਸੱਜਣ ਕਰ ਰਹੇ ਨੇ, ਪਰ ਸਰਕਾਰਾਂ ਪੂਰਾ ਦੇ ਪੂਰੇ ਸਵਾਲ ਸੌ ਪ੍ਰਤੀਸ਼ਤ ਉਹਨਾਂ 'ਤੇ ਖੜ੍ਹੇ ਨੇ। ਇਹ ਤਾਂ ਇਹ ਹਾਲਾਤ ਬਣੇ ਨੇ। ਜੇ ਨਹੀਂ ਕੀਤੇ ਸੀ ਤਾਂ ਹੁਣ ਤਾਂ ਬਾਂਹ ਫੜਦੇ। ਅੱਜ ਲੋਕਾਂ ਨੂੰ ਜੇ ਉਹ ਗਲ ਗਲ ਥਲ ਰਹਿ ਗਏ ਸੀ, ਉਹਨਾਂ ਨੂੰ ਗਲ ਤੋਂ ਫੜ ਕੇ ਡੋਬਣ ਦੀ ਕੋਸ਼ਿਸ਼ ਹੋ ਰਹੀ ਹੈ ਇਹ ਵੀ ਤੁਸੀਂ ਬਚ ਕਿਉਂ ਗਏ। ਸੋ ਜਿਵੇਂ ਇਹਨਾਂ ਨੇ ਕਿਹਾ ਕਿ ਪੰਜਾਬ ਜੀਂਦਾ ਗੁਰਾਂ ਦੇ ਨਾਂ 'ਤੇ ਬਖਸ਼ਿਸ਼ ਹੈ, ਪਰ ਜਿਹੜਾ ਉੱਥੇ ਹਾਲਾਤ ਨੇ ਅੱਜ ਵੀ ਬਦਤਰ ਨੇ। ਸਾਨੂੰ ਸਭ ਨੂੰ ਇਕੱਠੇ ਹੋ ਕੇ ਡਟਣਾ ਪਵੇਗਾ। ਹੁਣ ਤੱਕ ਰਾਸ਼ਨ ਹੈ ਜਿਹੜਾ ਪਹੁੰਚ ਚੁੱਕਿਆ ਬਹੁਤ। ਸੋ ਅਸੀਂ ਹੁਣ ਬੇਨਤੀ ਕਰਾਂਗੇ ਆਪਣੇ ਪੱਧਰ 'ਤੇ ਸਾਰੇ ਇਕੱਤਰ ਹੋ ਕੇ ਉੱਥੇ ਪੈਸੇ ਦੀ ਲੋੜ ਹੈ, ਕਿਸੇ ਦੀਆਂ ਛੱਤਾਂ ਬਣਨੀਆਂ ਨੇ, ਕਿਸੇ ਦੇ ਮਕਾਨ ਬਣਨੇ ਨੇ, ਜ਼ਮੀਨਾਂ ਸਾਫ਼ ਹੋਣੀਆਂ ਨੇ, ਬੀਜਾਂ ਦੀ ਲੋੜ ਹੈ, ਡੀਜ਼ਲ ਦੀ ਲੋੜ ਹੈ, ਇੱਟਾਂ, ਰੋੜੀ, ਸੀਮੈਂਟ ਉੱਥੇ ਜਿਨ੍ਹਾਂ ਦੇ ਘਰ ਉਸਰਨੇ ਨੇ, ਬਹੁਤ ਜ਼ਿਆਦਾ ਜ਼ਰੂਰਤ ਹੈ। ਸੋ ਇਸੇ ਨੂੰ ਲੈ ਕੇ ਜਿਹੜਾ ਹੁਣ ਤੱਕ ਅਸੀਂ ਤਿੰਨ ਗੇੜਾਂ ਦੇ ਵਿੱਚ ਅਸੀਂ ਰਾਸ਼ਨ ਦਾ ਪੂਰਾ ਕਰਕੇ, ਉਹ ਤੋਂ ਬਾਅਦ ਜਿਹੜਾ ਆਰਥਿਕ ਤੌਰ 'ਤੇ ਮੈਕ ਮਦਦ ਦੀ ਲੋੜ ਹੈ, ਉਹ ਅਸੀਂ ਪੂਰਾ ਸਰਵੇ ਕਰਵਾ ਕੇ ਜਿੱਥੇ ਜਿੱਥੇ ਲੋੜ ਹੈ, ਜਦੋਂ ਤੱਕ ਇਹ ਕਾਰਜ ਪੂਰਾ ਨਹੀਂ ਹੁੰਦਾ ਜਿਹੜੀ ਟੀਮ ਹੈ ਸਾਡੀ ਇਹ ਡਟੀ ਰਹੇਗੀ। ਸੋ ਸਾਰੀਆਂ ਸੰਗਤਾਂ ਇਲਾਕੇ ਦੀਆਂ ਬਹੁਤ ਸਹਿਯੋਗ ਕਰ ਰਹੀਆਂ ਨੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ। ਜਿਹੜੀ ਹੁਣ ਮੇਨ ਸਮੱਸਿਆ ਆਉਣੀ ਹੈ ਉਹ ਹੈਗੀ ਹੈ ਕਿਉਂਕਿ ਉੱਥੇ ਧਰਤੀ ਦੇ ਵਿੱਚ ਅਜੇ ਵੀ ਪਾਣੀ ਖੜ੍ਹਾ, ਸਮੈਲ ਮਾਰ ਰਹੀ ਹੈ, ਬਿਮਾਰੀਆਂ ਫੈਲਣ ਦਾ। ਜਿਹੜੀਆਂ ਦਵਾਈਆਂ ਦਾ ਹੈਗਾ ਪ੍ਰਬੰਧ, ਅਸੀਂ ਵੀ ਡਾਕਟਰੀ ਟੀਮ ਨੂੰ ਲੈ ਕੇ ਜਾ ਰਹੇ, ਹੋਰ ਵੀ ਚਲੋ ਮੈਡੀਕਲ ਕੈਂਪ ਲੱਗ ਰਹੇ, ਉਹ ਸੰਭਵ ਹੈ, ਪਰ ਉਹਨਾਂ ਸਮੈਲ ਨੂੰ ਰੋਕਣ ਦੇ ਲਈ, ਉਹਨਾਂ ਬਿਮਾਰੀਆਂ ਤੋਂ ਬਚਾਉਣ ਦੇ ਲਈ ਕੀਟਨਾਸ਼ਕ ਛਿੜਕਾਅ ਹੋਣਾ ਹੈ। ਜਿਹੜਾ ਉਹ ਕੀਟਨਾਸ਼ਕ ਛਿੜਕਾਅ ਹੈ ਉਹ ਕੋਈ ਵੀ ਆਮ ਆਪਾਂ ਨਹੀਂ ਕਰ ਸਕਦੇ, ਕਿਉਂਕਿ ਉਹ ਮਨਜ਼ੂਰੀ ਤਹਿਤ ਹੋਣਾ ਹੈ। ਉਹਨੂੰ ਸਿਹਤ ਵਿਭਾਗ ਦੀ ਟੀਮ ਕਰ ਸਕਦੀ ਹੈ ਜਾਂ ਮਨਜ਼ੂਰੀ ਲੈ ਕੇ ਪੰਚਾਇਤ ਕਰਵਾ ਸਕਦੀ ਹੈ। ਉਹ ਜਿਹੜਾ ਪੈਸਟੀਸਾਈਡ ਹੈ ਉਹਨਾਂ ਦੇ ਉੱਥੇ ਕੀਟਨਾਸ਼ਕ ਦਵਾਈਆਂ ਦਾ ਹੋਣਾ ਛਿੜਕਾਅ, ਸੇ ਉਹ ਮਨਜ਼ੂਰੀ ਜਿਹੜੀ ਹੋਣੀ ਹੈ। ਅਸੀਂ ਜਦੋਂ ਹੁਣ ਗਏ, ਸ਼ਾਇਦ ਬਾਹਰ-ਬਾਹਰ ਕਿਤੇ ਬੰਨਾਂ 'ਤੇ ਖਾਨਾ ਪੂਰਤੀ ਕਰ ਰਹੇ, ਸਾਨੂੰ ਕੋਈ ਅਜਿਹੀਆਂ ਟੀਮਾਂ ਨਹੀਂ ਮਿਲੀਆਂ ਜਦੋਂ ਹੁਣ ਲੋੜ ਸੀ। ਬਿਮਾਰੀਆਂ ਤੋਂ ਹੁਣ ਰੋਕਿਆ ਜਾਣਾ ਸੀ। ਸੋ ਸਾਨੂੰ ਕੋਈ ਟੀਮ ਨਹੀਂ ਮਿਲੀ ਸਰਕਾਰੀ ਪੱਧਰ 'ਤੇ ਕਿ ਇਸ ਜੇਕਰ ਹੋਰ ਨਹੀਂ ਕੁਝ ਕਰ ਰਹੇ, ਨੜਿਨਵੇਂ ਪਰਸੈਂਟ ਤੱਕ ਸਾਰਾ ਕੁਝ ਕਰ ਦੇਣਾ ਸੰਗਤ ਨੇ, ਤਾਂ ਜਿਹੜਾ ਇਹ ਕਰ ਸਕਦੇ ਸਿਹਤ ਵਿਭਾਗ ਦੇ ਰਾਹੀਂ ਸਰਕਾਰ ਘੱਟੋ ਘੱਟ ਕੀਟਨਾਸ਼ਕ ਦਵਾਈਆਂ ਦਾ ਛਿੜਕਾਅ ਕਰਵਾਵੇ ਤਾਂ ਕਿ ਉੱਥੇ ਬਿਮਾਰੀਆਂ ਨੂੰ ਰੋਕਥਾਮ ਹੋ ਸਕੇ। ਕਰਦੇ ਹਾਂ।
ਠੀਕ ਹੈ, ਬਿਲਕੁਲ। ਦੇਖੋ ਕਿ ਜਿਸ ਤਰੀਕੇ ਨਾਲ ਹੜ੍ਹ ਪ੍ਰਭਾਵਿਤ ਪਿੰਡ ਨੇ, ਉਹਨਾਂ ਦੇ ਵਿੱਚ ਅਜੇ ਵੀ ਬਹੁਤ ਬੁਰਾ ਹਾਲ ਹੈ, ਬਿਮਾਰੀ ਫੈਲਣ ਦਾ ਬਹੁਤ ਵੱਡਾ ਖਤਰਾ ਹੈ। ਭਾਵੇਂ ਕਿ ਲਗਾਤਾਰ ਜਿਹੜੀਆਂ ਹੈਲਥ ਦੀਆਂ ਟੀਮਾਂ ਨੇ ਪਹੁੰਚ ਰਹੀਆਂ ਨੇ, ਕਿੱਟਾਂ ਪਹੁੰਚ ਰਹੀਆਂ ਨੇ, ਦਵਾਈਆਂ ਪਹੁੰਚਾਈਆਂ ਜਾ ਰਹੀਆਂ ਨੇ, ਪਰ ਇਸ ਜਗ੍ਹਾ ਉੱਤੇ ਹੁਣ ਲੋਕਾਂ ਦੀ ਬਾਂਹ ਫੜਨ ਦੀ ਲੋੜ ਹੈ। ਪੰਜਾਬ ਜਿਸ ਤਰੀਕੇ ਨਾਲ ਕਹੀ ਪੰਜਾਬ ਪੰਜਾਬ ਦੇ ਨਾਲ ਖੜਿਆ ਹੈ। ਪੰਜਾਬ ਦੇ ਬਹੁਤ ਵਿਦੇਸ਼ਾਂ ਤੋਂ ਵੀ ਆਣ ਕੇ ਜਿਹੜੇ ਲੋਕ ਨੇ, ਪੰਜਾਬੀਆਂ ਨੇ ਮਦਦ ਕੀਤੀ ਹੈ। ਤਾਂ ਗੜੀ ਭੋਰਖਾ ਗੁਰਦੁਆਰਾ ਸਾਹਿਬ ਤੋਂ ਲਗਾਤਾਰ ਰਸਦ ਜਾ ਰਹੀ ਨੇ। ਆਉਣ ਵਾਲੇ ਵਿੱਚ ਦੱਸਿਆ ਰਿਹਾ ਕਿ ਇਹਨਾਂ ਵੱਲੋਂ ਕਿ ਬੀਜ, ਡੀਜ਼ਲ ਅਤੇ ਨਾਲ ਜਿਹੜੀ ਪੈਸੇ ਸੇਵਾ ਵੀ ਉੱਥੇ ਕੀਤੀ ਜਾਵੇਗੀ। ਇਲਾਕੇ ਦੀਆਂ ਸੰਯੋਗ ਸੰਗਤਾਂ ਦੇ ਨਾਲ ਹੀ ਇਹ ਹਰ ਕੰਮ ਸੰਭਵ ਹੁੰਦਾ ਹੈ। ਤਾਂ ਜਿੰਨੇ ਵੀ ਹੋਰ ਵੀ ਦਰਸ਼ਕ ਦੇਖ ਰਹੇ ਨੇ, ਅੱਗੇ ਸ਼ੇਅਰ ਵੀ ਕਰਿਓ ਅਤੇ ਜਿਹੜਾ ਆਪਣੀ ਮਦਦ ਕੋਈ ਪਹੁੰਚਾਉਣਾ ਚਾਹੁੰਦਾ ਹੜ੍ਹ ਪ੍ਰਭਾਵਿਤ ਪਿੰਡਾਂ ਤੱਕ, ਤਾਂ ਇੱਥੇ ਗੜੀ ਭੋਰਖਾ ਗੁਰਦੁਆਰਾ ਸਾਹਿਬ ਤੱਕ ਆਪਣੀ ਪਹੁੰਚ ਕਰ ਸਕਦਾ ਹੈ। ਕਿਸੇ ਤਰੀਕੇ ਦੀ ਸੇਵਾ ਤੁਸੀਂ ਭੇਜਣਾ ਚਾਹੁੰਦੇ ਹੋ ਤਾਂ ਇਹਨਾਂ ਟੀਮ ਕੋਲ ਭੇਜ ਦਿਓ। ਉਸ ਤੋਂ ਬਾਅਦ ਜਾ ਕੇ ਕੱਲ੍ਹ ਪਰਸੋਂ ਹੀ ਇਹਨਾਂ ਦੀ ਗੱਡੀ ਜਾ ਰਹੀ ਹੈ, ਉਸ ਤੋਂ ਬਾਅਦ ਫਿਰ ਇਹਨਾਂ ਦਾ ਗੇੜ ਉੱਥੇ ਰਹਿਣਾ ਹੈ। ਤਾਂ ਦੇਖਦੇ ਹਾਂ ਜਿਸ ਤਰੀਕੇ ਨਾਲ ਹਾਲਾਤ ਬਹੁਤ ਮਾੜੇ ਨੇ ਉਹਨਾਂ ਪਿੰਡਾਂ ਦੇ, ਉਹਨਾਂ ਸ਼ਹਿਰਾਂ ਦੇ। ਤਾਂ ਆਉਣ ਵਾਲੇ ਦੇਖਦੇ ਹਾਂ ਕਿ ਜਿਸ ਤਰੀਕੇ ਨਾਲ ਸਰਕਾਰਾਂ ਵੀ ਦਾਅਵੇ ਕਰ ਰਹੀਆਂ ਨੇ, ਕਿ ਦੂਜੇ ਪਾਸੇ ਸੰਸਥਾਵਾਂ ਵੀ ਲਗਾਤਾਰ ਪੰਜਾਬ ਨੂੰ ਮੁੜ ਖੜ੍ਹਾ ਕਰਨ ਦੇ ਵਿੱਚ ਲੱਗੀਆਂ ਹੋਈਆਂ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਫਤਿਹ ਸਿੰਘ।